ਵੈਲ ਦੋਸਤੋ, ਇੱਕ ਬੈਂਕਿੰਗ ਸਿਸਟਮ ਕਿਵੇਂ ਕੰਮ ਕਰਦਾ ਵਾ? ਲੈਟਸ ਸੇ ਕਿ ਤੁਸੀਂ 1 ਲੱਖ ਰੁਪਇਆ SBI bank ਦੇ ਵਿੱਚ ਜਮ੍ਹਾਂ ਕਰਵਾਇਆ ਵਾ ਤੇ ਉਸ ਦਾ SBI bank ਸਿਰਫ 10% ਆਪਣੇ ਕੋਲ ਰੱਖਦੀ ਹੈ, ਆਪਣੇ ਕੋਲ ਰਿਜ਼ਰਵ ਕਰਕੇ ਰੱਖਦੀ ਹੈ। ਉਸ ਨੂੰ ਵਾਲਟ ਮਨੀ ਕਿਹਾ ਜਾਂਦਾ ਵਾ। ਤੇ 90,000 ਬੈਂਕ ਨੇ ਜਾਂ ਤਾਂ ਕਿਸੇ ਸਟਾਕ ਮਾਰਕੀਟ ਦੇ ਵਿੱਚ ਉਹ ਇਨਵੈਸਟ ਕਰਤਾ ਜਾਂ ਉਸਨੇ ਕਿਸੇ ਨੂੰ ਲੋਨ ਦੇ ਦਿੱਤਾ। ਲੈਟਸ ਸੇ ਕਿ ਇੱਕ ਰਾਮ ਨਾਮ ਦਾ ਮੁੰਡਾ SBI bank ਦੇ ਕੋਲ ਆਉਂਦਾ, ਉਹਨੂੰ 90,000 ਦਾ ਲੋਨ ਚਾਹੀਦਾ ਹੁੰਦਾ ਕਿਉਂਕਿ ਉਹਨੇ ਆਪਣੀ ਇੱਕ ਬਾਈਕ ਬਾਈ ਕਰਨੀ ਹੁੰਦੀ ਆ। ਉਹ 90,000 ਦਾ ਲੋਨ, ਉਹ ਤੁਹਾਡਾ 90,000 ਰਾਮ ਕੋਲ ਗਿਆ ਤੇ ਉਹ ਰਾਮ ਨੇ ਉਹੀ ਉਹ 90,000 ਕਿਸੇ ਬਜਾਜ ਕੰਪਨੀ ਨੂੰ ਦਿੱਤਾ ਤੇ ਉਹ ਬਜਾਜ ਕੰਪਨੀ ਨੇ ਉਹੀ ਉਹ 90,000 SBI bank ਦੇ ਵਿੱਚ ਹੀ ਰੱਖਿਆ। ਤਾਂ ਤੁਹਾਡਾ 90,000 ਰਾਮ ਦੇ ਥਰੂ ਹੋ ਕੇ ਤੇ ਬਜਾਜ ਕੰਪਨੀ ਦੇ ਥਰੂ ਹੋ ਕੇ ਅਗੇਨ ਬੈਂਕ ਨੂੰ ਹੀ ਚਲਾ ਗਿਆ। ਹੁਣ ਬੈਂਕ ਨੇ ਤੁਹਾਡੇ ਹੀ 90,000 ਤੋਂ, ਰਾਮ ਤੋਂ ਉਹ ਇੰਟਰਸਟ ਕਮਾਇਆ ਤੇ ਉਹ 90,000 ਅਗੇਨ ਬੈਂਕ ਨੂੰ ਵਾਪਸ ਆ ਗਿਆ ਤੇ ਉਸ 90,000 ਦੇ ਵਿੱਚੋਂ ਅਗੇਨ ਬੈਂਕ ਨੇ 10% ਖੁਦ ਰੱਖਿਆ ਤੇ 90% ਅਗੇਨ ਕਿਸੇ ਨੂੰ ਲੋਨ ਦੇ ਦਿੱਤਾ। ਤਾਂ ਇਦਾਂ ਹੀ ਤੁਹਾਡੀ ਹੀ ਮਨੀ ਬੈਂਕ ਦੇ ਵਿੱਚ ਅਗੇਨ ਐਂਡ ਅਗੇਨ ਘੁੰਮਦੀ ਰਹਿੰਦੀ ਹੈ ਤੇ ਤੁਹਾਡੇ 1 ਲੱਖ ਤੋਂ ਹੀ ਬੈਂਕ ਨੇ 10 ਜਾਂ 12 ਲੱਖ ਕਮਾ। ਇਸ ਨੂੰ ਫਰੈਕਸ਼ਨਲ ਰਿਜ਼ਰਵ ਬੈਂਕਿੰਗ ਕਿਹਾ ਜਾਂਦਾ ਵਾ ਕਿ ਬੈਂਕ ਕੁਛ ਕੁ ਪਰਸੈਂਟ ਰਿਜ਼ਰਵ ਰੱਖਦੀ ਹੈ, ਕੁਛ ਕੁ ਪਰਸੈਂਟ ਲੋਨ ਦਿੰਦੀ ਹੈ, ਕੁਛ ਕੁ ਪਰਸੈਂਟ ਰਿਜ਼ਰਵ ਰੱਖ ਕੇ, ਕੁਛ ਕੁ ਪਰਸੈਂਟ ਲੋਨ ਰੱਖ ਕੇ ਬੈਂਕ ਤੁਹਾਡੇ ਹੀ ਪੈਸੇ ਤੋਂ ਪੈਸਾ ਕਮਾ ਲੈਂਦੀ ਹੈ।